ਰੱਖਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਦਿੱਲੀ ਦੇ ਇਸ਼ਾਰੇ ਤੇ ਚੱਲਣ ਵਾਲਾ ਮੁੱਖ ਮੰਤਰੀ ਮੁਰਦਾਬਾਦ।
ਆਵਾਜ਼ ਦੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਵਾਜ਼ ਦੋ। ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਮੰਗਾਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੀ ਸਰਕਾਰ ਹਾਏ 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 ਹਾਏ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਆਵਾਜ਼ ਦੋ।
ਦਿੱਲੀ ਦੀ ਦਿੱਲੀ ਦੇ ਇਸ਼ਾਰੇ ਤੇ ਚੱਲਣ ਵਾਲੀ ਸਰਕਾਰ ਮੁਰਦਾਬਾਦ। ਡੰਮੀ ਡੰਮੀ ਸਰਕਾਰ ਮੁਰਦਾਬਾਦ। ਡੰਮੀ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਦਾ ਡੰਮੀ ਮੁੱਖ ਮੰਤਰੀ ਮੁਰਦਾਬਾਦ। ਕੇਜਰੀਵਾਲ ਦੇ ਇਸ਼ਾਰੇ ਤੇ ਚੱਲਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਨੂੰ ਗਿਰਵੀ ਰੱਖਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਨੂੰ ਗਿਰਵੀ ਰੱਖਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਦਿੱਲੀ ਦੇ ਇਸ਼ਾਰੇ ਤੇ ਚੱਲਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਡੰਮੀ ਮੁੱਖ ਮੰਤਰੀ ਮੁਰਦਾਬਾਦ। ਡੰਮੀ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਨੂੰ ਗਿਰਵੀ ਰੱਖਣ ਵਾਲਾ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਨੂੰ ਗਿਰਵੀ ਰੱਖਣ ਵਾਲਾ ਮੁੱਖ ਮੰਤਰੀ ਮੁਰਦਾਬਾਦ।
ਪੰਜਾਬ ਸਰਕਾਰ, ਪੰਜਾਬ ਸਰਕਾਰ।
ਤਸਵੀਰਾਂ ਬੀਬੀ ਭੱਠਲ ਦੀ ਕੋਠੀ ਅੱਗੇ ਲਹਿਰਾਗਾਗਾ ਤੋਂ ਦੇਖ ਰਹੇ ਹੋ, ਜਿੱਥੇ ਅੱਜ ਲਹਿਰਾਗਾਗਾ ਚ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਪਹੁੰਚੇ ਹੋਏ ਹੈਗੇ। ਸੋ ਕਾਂਗਰਸੀਆਂ ਵੱਲੋਂ, ਬੀਬੀ ਭੱਠਲ ਦੇ ਬੇਟੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਮੁੱਖ ਮੰਤਰੀ ਨੂੰ ਮਿਲ ਕੇ ਹਲਕਾ ਲਹਿਰਾਗਾਗਾ ਦੀਆਂ ਮੰਗਾਂ ਤੋਂ ਜਿਹੜਾ ਜਾਣੂ ਕਰਵਾਉਣਗੇ, ਪਰ ਸਵੇਰ ਤੋਂ
ਬੇਨਤੀ ਹੈ, ਆਪਣੇ ਨਾਲ ਕਿਤੇ ਆਪਣੇ ਗੋਇਲ ਨਾਲ ਨਾਰਾਜ਼ ਹੋ ਜਾਣੀ, ਕਿਤੇ ਉਹਦਾ ਮੁਰਦਾਬਾਦ ਹੀ ਨਹੀਂ ਕਰਿਆ ਆਪਾਂ ਜੀ। ਅਸੀਂ ਡੀਐਸਪੀ ਸਾਹਿਬ, ਅਸੀਂ ਮੁਰਦਾਬਾਦ ਤਾਂ ਨਹੀਂ ਕਰਿਆ, ਉਹਨਾਂ ਦਾ ਐਡਾ ਸਟੈਂਡਰਡ ਨਹੀਂ ਹੈ। ਇੱਕ ਗੱਲ ਹੋਰ ਹੈ, ਜਦੋਂ ਲਹਿਰੇ ਤੋਂ ਬਾਹਰ ਜਾਂਦੇ ਨੇ, ਅਸੀਂ ਉਹਨਾਂ ਨੂੰ ਕਹਿੰਦੇ ਆ ਜੀ ਅਸੀਂ ਲਹਿਰਾ ਨਹੀਂ ਦੱਸਦੇ, ਅਸੀਂ ਗੋਇਲ ਸਾਹਿਬ ਦੇ ਹਲਕੇ ਤੋਂ ਆਏ ਹਾਂ। ਗੋਇਲ ਕੱਪੜੇ ਵਾਲਾ ਨਹੀਂ ਜੀ। ਫਿਰ ਉਹਨਾਂ ਨੂੰ ਦੱਸਣਾ ਪੈਂਦਾ, ਨਹੀਂ ਨਹੀਂ ਗੋਇਲ ਅਹ, ਆਪਣੇ ਗੋਇਲ ਸਾਹਿਬ ਦੇ। ਉਹ ਕਹਿੰਦੇ ਨੇ ਜੀ ਗੋਇਲ ਚਾਹ ਵਾਲਾ ਨਹੀਂ ਜੀ, ਨਹੀਂ ਨਹੀਂ, ਗੋਇਲ ਸਾਹਿਬ ਦੇ ਜੀ, ਗੋਇਲ ਲਹਿਰੇ ਤੋਂ, ਗੋਇਲ ਤੋਂ। ਉਹ ਫਿਰ ਸਾਨੂੰ ਆ ਜਾ ਕੇ ਘੁਮਾ ਫਿਰਾ ਕੇ ਫਿਰ ਦੱਸਣਾ ਪੈਂਦਾ ਜੀ ਅਸੀਂ ਬੀਬੀ ਭੱਠਲ ਦੇ ਹਲਕੇ ਤੋਂ ਆਏ। ਇਸ ਕਰਕੇ ਉਹਨਾਂ ਦਾ ਅਸੀਂ ਮੁਰਦਾਬਾਦ ਵੀ ਨਹੀਂ ਇੱਕ ਵਾਰੀ ਵੀ ਕੀਤਾ। ਫਿਰ ਹੁਣ ਸਾਡੀ ਜੰਗ ਜਾਰੂ ਹੈ, ਜਾਰੀ ਹੈ। ਪੰਜਾਬ ਸਰਕਾਰ ਮੁਰਦਾਬਾਦ, ਮਾਲਟਾ ਮੁੱਖ ਮੰਤਰੀ ਮੁਰਦਾਬਾਦ, ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਟਰਾਲੀ ਚੋਰ ਮੁਰਦਾਬਾਦ, ਸਿਲੰਡਰ ਚੋਰ ਬੈਂਕ ਚੋਰ, ਕਿਸਾਨ ਲੁੱਟਣ ਤੇ ਕੁੱਟਣ ਵਾਲੀ ਸਰਕਾਰ। ਭਗਵੰਤ ਮਾਨ ਮਰ ਗਿਆ ਹਾਏ ਹਾਏ, ਕਰੋ ਪਿੱਟ ਸਿਆਪਾ ਹਾਏ ਹਾਏ, ਕਰੋ ਪਿੱਟ ਸਿਆਪਾ ਹਾਏ ਹਾਏ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਦਿੱਲੀ ਵਾਲਿਆਂ ਦੀ ਕਠਪੁਤਲੀ ਨੱਚਣ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਚਲੋ ਜੀ।
ਬਾਈ ਜੀ, ਕਿਸੇ ਨੂੰ ਧੱਕਾ ਨਹੀਂ ਮਾਰਨਾ, ਕਿਸੇ ਨੇ ਵੀ ਕੋਈ ਅੱਗੇ ਅੱਗੇ ਨਹੀਂ ਆਉਣਾ। ਬਾਈ ਜੀ ਗੱਲ ਕਰ ਰਹੇ, ਗੱਲ ਕਰ ਲੈਣ ਦਿਓ।
ਇਧਰੋਂ ਜੀ ਬਾਈ, ਅੱਗੇ ਤੁਸੀਂ ਹੋ ਜੀ, ਤੁਹਾਨੂੰ ਉਹਨਾਂ ਰਿਕਾਰਡ ਪਵੇ। ਦੇਖੇਗਾ ਨਾ। ਸੋ ਤਸਵੀਰ ਬੀਬੀ ਭੱਠਲ ਦੀ ਕੋਠੀ ਅੱਗਿਓਂ ਲਹਿਰੇ ਗਾਗੇ ਤੋਂ ਦੇਖ ਰਹੇ ਹੋ, ਜਿੱਥੇ ਬੀਬੀ ਭੱਠਲ ਦੇ ਬੇਟੇ ਰਾਹੁਲ ਸਿੱਧੂ ਸਮੇਤ ਸੈਂਕੜੇ ਕਾਂਗਰਸੀ ਵਰਕਰਾਂ ਨੂੰ ਉਹਨਾਂ ਦੀ ਕੋਠੀ ਦੇ ਅੰਦਰ ਹੀ ਪੁਲਿਸ ਵੱਲੋਂ ਵੱਡੀ ਗਿਣਤੀ ਵਿੱਚ ਪਹੁੰਚੇ ਪੁਲਿਸ ਬਲ ਵੱਲੋਂ ਜਿਹੜਾ ਨਜ਼ਰਬੰਦ ਕੀਤਾ ਹੋਏਗਾ।
ਬਾਈ ਚੁੱਪ ਕਰ ਜਾਓ, ਜਿਹੜੇ ਬੰਦੇ ਬੋਲਦੇ ਆ ਚੁੱਪ ਕਰਕੇ ਪਲੀਜ਼ ਗੱਲ ਕਰ ਲੈਣ ਦਿਓ।
ਸੋ ਸਵੇਰ ਤੋਂ ਹੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਕਾਂਗਰਸੀਆਂ ਵਿਚਕਾਰ ਕਸ਼ਮਕਸ਼ ਚੱਲ ਰਹੀ ਹੈ, ਧੱਕਾ ਮੁੱਕੀ ਚੱਲ ਰਹੀ ਹੈ ਕਿ ਉਹਨਾਂ ਵੱਲੋਂ ਜਾਣ ਦੀਆਂ ਕੋਸ਼ਿਸ਼ਾਂ ਹੁਣ ਤੱਕ ਨਾਕਾਮ ਰਹੀਆਂ ਨੇ। ਸੋ ਇਹ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਕਾਂਗਰਸੀ ਕਿਤੇ ਨਾ ਕਿਤੇ ਬਜਿੱਦ ਹੈ ਕਿ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਹੈ, ਅਸੀਂ ਜਾਣਾ ਹੈ। ਤੇ ਪੁਲਿਸ ਪ੍ਰਸ਼ਾਸਨ ਦਾ ਡੀਐਸਪੀ ਹਰਵਿੰਦਰ ਖਹਿਰਾ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਕਿਸੇ ਵੀ ਹਾਲਤ ਦੇ ਵਿੱਚ ਇੱਥੋਂ ਅੱਗੇ ਨਹੀਂ ਜਾਣ ਦਿੱਤਾ ਜਾਵੇਗਾ। ਸੋ ਹੁਣ ਸਮਾਂ ਕਿੱਦਾਂ ਦਾ ਆਉਂਦਾ ਹੈਗਾ ਕਿ ਕਾਂਗਰਸੀਆਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਪੁਲਿਸ ਵੱਲੋਂ ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ ਨੇ, ਇਹ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਉਂਦੇ ਰਹਾਂਗੇ।
ਧੱਕਾ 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 ਨਾ ਮਾਰੋ ਮੇਰੇ ਵੀ, ਧੱਕੇ ਨਾ ਮਾਰੋ।
ਕਿਤੇ ਨਾ ਕਿਤੇ ਦੇਖ ਰਹੇ ਹਾਂ ਕਿ ਦੋਵੇਂ ਪਾਸਿਆਂ ਤੋਂ ਤਿਆਰੀ ਹੁੰਦੀ ਨਜ਼ਰ ਆ ਰਹੀ ਹੈ ਕਿ ਕਾਂਗਰਸੀਆਂ ਵੱਲੋਂ ਲੱਗਦਾ ਕਿ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਣੀ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਆਪਣੀ ਜਿਹੜੀ ਕਾਰਵਾਈ ਪਾਉਣ ਲਈ ਤਿਆਰ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜਾ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਖਾਲੀ ਬੱਸਾਂ ਵੀ ਪਹੁੰਚੀਆਂ ਹੋਈਆਂ ਨੇ, ਖਾਲੀ ਬੱਸਾਂ ਵੀ ਪਹੁੰਚੀਆਂ ਹੋਈਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਮੌਜੂਦ ਹੈ।
ਧੱਕਾ ਨਾ ਮਾਰੋ ਮੇਰਾ ਵੀਰੋ, ਧੱਕੇ ਨਾ ਮਾਰੋ, ਧੱਕਾ ਨਾ ਕਰੋ।